ਅੱਜ ਆਪਾਂ ਹਜ਼ੂਰ ਸਾਹਿਬ ਵਿੱਚ ਜਿਹੜੇ ਆਲੇ ਦੁਆਲੇ ਗੁਰਦੁਆਰੇ ਆ, ਉਹਨਾਂ ਦੇ ਦਰਸ਼ਨ ਕਰਨ ਜਾਂਦੇ ਆ। ਦੱਸਦੇ ਆ ਫਿਰ ਤੁਹਾਨੂੰ ਕਿਹੜੇ ਕਿਹੜੇ ਗੁਰਦੁਆਰੇ ਆ। ਹੁਣ ਤਾਂ ਜਾਂਦੇ ਆ ਆਪਾਂ ਰਤਨਗੜ੍ਹ। ਇਹ ਹੈਗਾ ਵਾ ਗੁਰਦੁਆਰੇ ਤੋਂ 4 ਕਿਲੋਮੀਟਰ ਦੀ ਰੇਂਜ ਵਿੱਚ, 4-5 ਦੀ ਰੇਂਜ ਵਿੱਚ। ਸਰਚ ਕਰ ਲਿਓ ਰਤਨਗੜ੍ਹ ਗੁਰਦੁਆਰਾ ਸਾਹਿਬ।
ਮੈਚਿੰਗ ਮੈਚਿੰਗ ਕਰ ਲਿਓ।
ਦੱਸਦੇ ਆ ਫਿਰ ਤੁਹਾਨੂੰ, ਦਿਖਾਉਂਦੇ ਆ। ਆਹ ਦੇ ਲਿਖਿਆ ਗੁਰਦੁਆਰਾ ਰਤਨਗੜ੍ਹ ਸਾਹਿਬ, ਆਹ ਦੇ ਬੋਰਡ ਲੱਗਿਆ। ਦੇਖੋ ਜਾਂਦਾ ਵੀ ਗੱਡਾ। ਇਹ ਉਹ ਚੀਜ਼ ਆ ਜਦੋਂ ਨਾ ਬੁੜੀਆਂ ਪਾਉਂਦੀਆਂ ਹੁੰਦੀਆਂ ਹਨ ਟਾਇਰਾਂ ਤੇ ਤੇਲ, ਇਹਦੇ ਪਾਉਣਾ ਪੈਂਦਾ ਇਹ ਗੱਡੇ ਦੇ। ਇਹਦੇ ਬੈਰਿੰਗ ਨਹੀਂ ਹੁੰਦੇ। ਵਾਹ, ਬਹੁਤ ਹੀ ਹੁੰਦੇ ਆ। ਤੁਹਾਨੂੰ ਦਿਖਾਉਂਦੇ ਆ ਗੱਡਾ ਜਾਂ ਰੇਹੜੀ। ਗੱਡਾ ਤਾਂ ਵੱਡਾ ਹੁੰਦਾ। ਉਹ ਪਿਆ ਹਲ ਬਲਦ ਵਾਲਾ। ਇਹ ਬਲਦਾਂ ਨਾਲ ਖੇਤੀ ਕਰਦੇ ਆ ਲੋਕ ਇੱਥੇ ਦੇ। ਦਿਖਾਉਂਦੇ ਆ ਤੁਹਾਨੂੰ। ਤੇਲ ਇਹ 'ਚ ਪਾਉਣਾ ਪੈਂਦਾ ਹੁੰਦਾ। ਜਿਹੜੇ ਚੱਲਦੇ ਆ ਨਾ ਚੱਕੇ ਦੇ, ਇਹ ਬੈਰਿੰਗ ਬੂਰਿੰਗ ਨਹੀਂ ਹੁੰਦਾ। ਆਹ ਹੱਬ ਜੀ ਹੁੰਦੀ ਆ। ਆਹ ਦੇ, ਉਹ ਦੇਖੋ ਕੱਸ ਕੱਸ ਕੇ ਕਿੰਨਾ ਹੋਇਆ ਪਿਆ। ਇੱਧਰ ਰੰਗੇ ਹੁੰਦੇ ਆ। ਇੱਕ ਇਧਰ ਮੀਣੀਆਂ ਮੱਝਾਂ ਬਹੁਤ ਆ, ਵੱਡੇ ਵੱਡੇ ਸਿੰਗਾਂ ਵਾਲੀਆਂ। ਇੱਕ ਜਿਹੜੇ ਘਰ ਕੋਲ ਮੱਝ ਆ, ਉਹਦੇ ਕੋਲ ਨਾਲ ਇੱਕ ਬੱਕਰੀ ਆ। ਇੱਕ ਇਧਰ ਤਾਊ ਹੁਣੀ ਚਿੱਟੇ ਕੱਪੜੇ ਪਾ ਕੇ ਰੱਖਦੇ ਆ, ਇਹ ਪਤਾ ਨਹੀਂ ਕੀ ਚੱਕਰ। ਤਾਊ ਚਿੱਟੇ 'ਚ ਹੀ ਰਹਿੰਦੇ ਆ। ਆਹ ਦੇ।
ਬਣ ਠਣ ਕੇ ਰਹਿੰਦੇ ਹੋਗੇ।
ਤਾਊ ਦੀ ਧੋਤੀ ਆ ਇਹ, ਉਹ ਕੀ ਕਹਿੰਦੇ ਹੁੰਦੇ ਆ, ਕੁੜਤਾ ਫਟਿਆ ਪਰ ਰਹਿੰਦਾ ਚਿੱਟਿਆਂ 'ਚ ਹੀ। ਬੈਠਾ ਸਵਾਮੀ, ਸਵਾਮੀ ਬੈਠਾ। ਇਹ ਹੈ ਜੀ ਗੁਰਦੁਆਰਾ ਰਤਨਗੜ੍ਹ ਸਾਹਿਬ। ਇੱਥੇ ਨਵੀਂ ਇਮਾਰਤ ਬਣਾਉਣ ਲੱਗੇ। Sorry sorry. ਆਹ ਨੰਦੇੜ ਸਾਹਿਬ ਦੀ ਬੱਸ ਜਾਂਦੀ ਹੈ ਇੱਧਰ, ਉੱਧਰ ਨੂੰ ਲੰਗਰ ਲੈ ਕੇ ਜਾਂ ਉੱਧਰੋਂ ਇੱਧਰ ਲਿਆਉਂਦੇ ਆ ਇਹ। ਉਹ ਗੇਟ ਬਣਿਆ ਹੋਇਆ। ਇਹ ਆਪਾਂ ਗੁਰਦੁਆਰੇ ਆ ਗਏ ਜੀ, ਗੁਰੂ ਨਾਨਕਸਰ ਗੁਰਦੁਆਰੇ, ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ।
ਗੁਰੂ ਨਾਨਕ ਸਰ, ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ।
ਇੱਥੇ ਗੁਰੂ ਨਾਨਕ ਦੇਵ ਜੀ ਨੇ ਇੱਥੇ ਕੁੰਡ ਆ ਇਸ ਸਰੋਵਰ ਦੇ ਵਿੱਚ, ਇੱਥੇ ਕੋਹੜੀ ਦਾ ਕੋਹੜ ਕੱਟਿਆ ਸੀ।
ਸਰੋਵਰ ਬਹੁਤ ਜ਼ਿਆਦਾ ਡੂੰਘਾ।
ਇਹ ਸਰੋਵਰ ਆ ਜਿੱਥੇ ਤੱਕ ਬੈਰੀਕੇਡ ਜਿਹਾ ਕੀਤਾ ਹੋਇਆ ਮੂਹਰੇ, ਇੱਥੇ ਤੱਕ ਤਾਂ ਪਤਾ ਪੌੜੀਆਂ ਨੇ, ਮਗਰ ਤਾਂ ਬਹੁਤ ਜ਼ਿਆਦਾ ਡੂੰਘਾ ਵਾ ਤੇ ਖੂਹੀ ਆ। ਮੰਨ ਲਓ ਵੀ ਜਿੱਥੇ ਆਪਣੇ ਗੁਰੂ ਨਾਨਕ ਦੇਵ ਜੀ ਨੇ
ਚਸ਼ਮਾ ਫੁੱਟਦਾ ਜਿੱਥੇ,
ਜਿੱਥੇ ਚਸ਼ਮਾ ਛੁੱਟਦਾ, ਫੁੱਟਦਾ, ਚਸ਼ਮਾ ਫੁੱਟਦਾ ਇੱਥੇ ਪਾਣੀ ਦੇ ਥੱਲੇ।
ਫੁੱਟਦਾ ਫੁੱਟਦਾ ਥੱਲੇ ਪਾਣੀ।
ਇੱਥੇ ਮੱਛੀਆਂ ਬਹੁਤ ਰੰਗ ਦੀਆਂ ਨੇ, ਦੇਖੋ ਕਲਰਫੁਲ।
ਗੁਰਦੁਆਰਾ ਨਾਨਕਸਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ। ਇਹ ਸਰੋਵਰ ਵਿੱਚੋਂ ਬਹੁਤ ਡੂੰਘਾ, ਉੱਥੋਂ ਵਿਚਾਲਿਓਂ ਪਤਾ ਹੀ ਨਹੀਂ ਕਿੰਨਾ ਡੂੰਘਾ। ਇੱਥੇ ਪਾਣੀ ਦਾ ਚਸ਼ਮਾ ਫੁੱਟਦਾ। ਇੱਥੇ ਆਹ ਲਿਖਿਆ ਵੀ ਹੋਇਆ ਜੀ, ਸਰੋਵਰ ਕਿ ਬਹੁਤ ਜ਼ਿਆਦਾ ਡੂੰਘਾ ਹੈ ਵਿੱਚੋਂ। ਤੇ 50 ਫੁੱਟ ਤੱਕ ਤਾਂ ਮਿਣਤੀ ਕੀਤੀ ਆ, ਤੇ ਉਦੂੰ ਗਾਂਹ ਪਤਾ ਹੀ ਨਹੀਂ ਕਿੰਨਾ ਡੂੰਘਾ। ਵਿਚਾਲਿਓਂ 50 ਫੁੱਟ ਤੱਕ ਤਾਂ ਮਿਣਤੀ ਕੀਤੀ ਹੋਈ ਆ ਵਿਚਾਲਿਓਂ, ਪਰ ਉਦੂੰ ਗਾਂਹ ਪਤਾ ਨਹੀਂ ਲੱਗਿਆ ਕੀ ਆ, ਪੜ੍ਹ ਲਿਓ। ਜਿਹੜਾ ਗੁਰਦੁਆਰਾ ਹੈ ਗੁਰੂ ਨਾਨਕ ਦੇਵ ਜੀ ਦਾ, ਉਹਦੇ ਇੱਧਰ ਬੈਕ ਸਾਈਡ ਘੁਲਾੜਾ ਚੱਲਦਾ ਬਾਬਿਆਂ ਦਾ ਵੀ ਆਪਦਾ। ਤੇ ਇੱਥੇ ਖੂਹ ਆ ਬਹੁਤ ਡੂੰਘਾ, ਦਿਖਾਉਂਦੇ ਆ। ਦੇਖੋ ਉਹਦੇ ਪਾਣੀ ਇਹਦੇ ਵਿੱਚ ਅੱਗੇ ਕੱਛੂ ਕੁੰਮਾ ਡਿੱਗਿਆ ਸੀ ਮੈਨੂੰ ਲੱਗਦਾ। ਉਹ ਸਨੀ, ਉਹ ਵਿੱਚ ਹੁਣ ਵੀ ਆ ਕੱਛੂ ਕੁੰਮਾ ਓਏ। ਸਨੀ, ਉਹ ਕੱਛੂ ਕੁੰਮਾ ਹੁਣ ਵੀ ਆ ਵਿੱਚ, ਉਹ ਦਿਖਾ ਕੇ ਆ ਗਿਆ, ਦਿਖਾ ਕੇ। ਉਹ ਆ ਕੇ ਤਾਂ ਦੇਖ, ਮੋਬਾਈਲ ਨਹੀਂ ਛੱਡਦਾ। ਅੱਜ ਦੇਖਿਆ? ਉਹ ਦੇਖੋ ਜੀ ਕੱਛੂ ਕੁੰਮਾ। ਉਹ ਬੈਠਾ ਉਹਦੇ ਤੇ, ਉਹ ਗੋਲ ਜਿਹੇ ਦੀ ਨਾ ਪਾਥੀ ਜਿਹੀ, ਉਹ ਹਿਲਦਾ, ਉਹ ਹਿਲਦਾ, ਉਹਦੇ ਗਿਆ ਥੱਲੇ, ਤੇ ਉਹ ਚੱਕ ਗਿਆ। ਇਹਨੂੰ ਘੱਟੋ ਘੱਟ ਹੋ ਗਏ ਕੱਛੂ ਕੁੰਮੇ ਨੂੰ ਕਿੰਨੇ ਸਾਲ ਹੋ ਗਏ ਸਨੀ? ਉਦੋਂ ਆਪਾਂ 2021 ਚ ਆਏ ਸੀ। 2021 ਵਿੱਚ ਵੀ ਇਹ ਕੱਛੂ ਕੁੰਮਾ ਇੱਥੇ ਹੀ ਸੀ। ਚਲੋ ਹੁਣ 2025 ਚੱਲ ਪਿਆ। ਚੱਲਦੇ ਆ ਇੱਧਰ। ਗੁੜ ਕੱਢਣ ਲੱਗੇ ਹੋਏ ਆ ਬਾਬੇ। ਘੁਲਾੜਾ ਦੇਖੋ ਇੱਧਰ, ਆਪਣੇ ਵੱਲ ਹੋਰ ਹਿਸਾਬ ਦੇ ਹੁੰਦੇ ਆ, ਇੱਧਰ ਘੁਲਾੜਾ ਬੜੇ ਤਕੜਾ ਵਾ। ਪ੍ਰਕਾਸ਼ ਸੈੱਲ, ਪ੍ਰਕਾਸ਼ ਦਾ ਬਣਿਆ ਹੋਇਆ, ਮੋਟਰ ਦੀ ਫਿੱਟ ਆ। ਆਹੀ ਘੁਲਾੜਾ ਆਪਣੇ ਵੱਲ ਬਾਹਲਾ ਵੱਡਾ ਜੁਗਾੜ ਕਰ ਦਿੰਦੇ ਆ, ਇਹ ਤਾਂ ਪੂਰਾ ਘੈਂਟ ਜੁਗਾੜ ਆ। ਜਮਾਂ ਨਿਚੋੜ ਦਿੰਦਾ, ਤੱਥੇ ਤੁੱਥੇ ਜਮਾਂ ਕੱਢੇ ਪਏ ਆ। ਬਾਬਿਆਂ ਦਾ ਖੜਾ ਟਰੈਕਟਰ DI 755। ਉਹ ਗੰਨਾ ਬੀਜਣ ਲੱਗੇ ਹੋਏ ਆ। ਆਹ ਸਾਰੀ ਜਗ੍ਹਾ ਬਾਬਿਆਂ ਦੀ ਆ। ਆਹ ਗੰਨਾ ਇਹ ਲੰਬਾ ਪਾਇਆ ਪਿਆ, ਇਹ ਫੇਰ ਹਲ ਫੇਰ ਦੇਣਾ, ਇਹ ਪਾਸਾ ਘੁੰਮ ਜਾਣਾ, ਮਿੱਟੀ ਉੱਤੇ ਆ ਜਾਣੀ ਆ।
ਆਹ ਦੇਖੋ ਬਾਬੇ 75 ਹਾਰਸ ਪਾਵਰ ਟਰੈਕਟਰ ਮਗਰ ਆ। ਤਵੀਆਂ ਕਿੰਨੀਆਂ? 1, 2, 3, 4, 5, 6, 7, 8, 9, 18 ਹੀ ਤਵੀਆਂ ਪਾਉਂਦੇ ਆ। ਪੱਥਰ ਵਾਲੀ ਜ਼ਮੀਨ ਆ। ਆਪਣੇ ਆਪਾਂ ਕਹਿੰਦੇ ਆ ਪਾ ਪਾ 17 ਹਲ 60 ਪਾਵਰ ਮਗਰ ਐਂ ਕਰ ਦੂ, ਐਂ ਕਰ ਦੂ। ਆਹ ਤੇ 13 ਹਲ ਹੀ ਆ। ਵਜਨ ਦੇਖੋ ਕਿੰਨਾ, 9 ਥੱਲੇ ਆ ਤੇ 4 ਉੱਤੇ ਆ। ਉਲਟਾਵੇਂ ਹਲ ਵੀ ਦੋ ਹੀ ਪਾਉਂਦੇ ਆ। ਆਹ ਤਾਂ ਉਲਟਾਵੇਂ ਹਲ ਖੜੇ ਆ ਬਿਨਾਂ ਜੈਕ ਵਾਲੇ, ਹੱਥ ਨਾਲ ਘੁਮਾਉਣ ਵਾਲੇ, ਤੇ ਉਹ ਖੜੇ ਆ ਜੈਕ ਵਾਲੇ। ਰੂਟਾਵੇਟਰ ਦੇਖ ਬਾਈ, ਬਸ ਓਡਾ ਕੀ ਪੈਂਦਾ।
ਨਹੀਂ ਨਹੀਂ, ਪੈਂਦਾ ਤਾਂ ਵੱਡਾ, ਓਡਾ ਛੋਟਾ ਪਿਆ।
ਆਹ ਖੜੇ ਦੋ, ਦੋ ਹੀ ਆ। ਇਹ ਕਿਹੜੇ ਸ਼ਕਤੀਮਾਨ ਦੇ ਆ। ਉਹ ਖੜਾ ਇੱਕ ਬਾਬੇ ਕੋਲ ਫਾਰਮ ਟਰੈਕ। ਇੱਧਰ ਵੀ ਘਲਾੜਾ ਮੈਨੂੰ ਲੱਗਦਾ ਹੈ, ਕਹਿੰਦਾ ਪਾਣੀ ਤੱਤਾ ਕਰਨ ਵਾਲਾ ਜੁਗਾੜ ਹੋਊਗਾ। ਉਹ ਪਤਾ ਨਹੀਂ ਕੀ, ਅੱਛਾ ਇਹ ਉਹ ਆ ਕੰਪਰੈਸ਼ਰ, ਹਵਾ ਮਾਰਨ ਵਾਲਾ ਜੁਗਾੜ ਲੱਗਿਆ ਹੋਇਆ ਮਹਿੰਦਰੇ ਤੇ। ਤਾਂ ਗੁਰਦੁਆਰਾ ਨਾਨਕ ਦੇਵ ਜੀ ਦਾ ਉੱਥੇ ਹੀ ਆ ਸਾਰਾ ਕੁਛ। ਉਹਦੇ ਬੈਕ ਸਾਈਡ ਬਹੁਤ ਸੰਗਤ ਆਈ ਹੋਈ ਆ। ਵਲੌਗ ਬਹੁਤ ਬਣੇ ਪਏ ਆ, ਘਰੇ ਜਾ ਕੇ ਹੌਲੀ ਹੌਲੀ ਪਾਵਾਂਗੇ। ਇਹ ਆਪਣੇ ਗੁਰੂ ਨਾਨਕ ਦੇਵ ਜੀ ਗੁਰਦੁਆਰੇ ਤੋਂ ਮੂਹਰੇ ਗੁਰਦੁਆਰਾ ਨਾਨਕਪੁਰੀ ਸਾਹਿਬ।
ਉੱਥੇ ਪੀਂਘ ਤੇ ਕੀ ਸੀ?
ਬਸ ਲੋਕ ਪੀਂਘ ਝੂਟ ਲੈਂਦੇ ਆ। ਉਹ ਦੇਖੋ ਇੱਥੇ ਗੁਰਦੁਆਰੇ ਪੀਂਘ ਆ, ਲੋਕ ਪੀਂਘ ਝੂਟ ਲੈਂਦੇ ਆ। ਪੀਂਘਾਂ ਬਹੁਤ ਲੋਕ ਝੂਟਦੇ ਇੱਥੇ ਆ ਕੇ। ਇਹ ਆ ਗਏ ਜੀ ਹੁਣ ਅਸੀਂ ਗੁਰਦੁਆਰਾ ਸੰਗਤ ਸਾਹਿਬ ਆਏ। ਗੁਰਦੁਆਰੇ ਦਾ ਨਾਮ। ਕਰ ਲਓ ਦਰਸ਼ਨ, ਇਹ ਇੱਥੇ ਦਾ ਇਤਿਹਾਸ ਪੜ੍ਹ ਲਓ, ਪੌਜ਼ ਕਰਕੇ ਪੜ੍ਹ ਲਓ ਜਿਹਨੇ ਪੜ੍ਹਨਾ ਹੋਇਆ। ਇਹ ਜੀ ਗੁਰਦੁਆਰਾ ਸ਼ਿਕਾਰ ਘਾਟ, ਇਹਦਾ ਵੀ ਤੁਹਾਨੂੰ ਇਤਿਹਾਸ ਦੱਸਦੇ ਆ। ਗੁਰਦੁਆਰਾ ਸ਼ਿਕਾਰ ਘਾਟ ਸਾਹਿਬ, ਇਹ ਜੀ ਇੱਥੇ ਦਾ ਇਤਿਹਾਸ। ਇਹ ਗੁਰਦੁਆਰਾ। ਸਰੋਵਰ।
ਸ਼ਿਕਾਰ ਘਾਟ ਗੁਰਦੁਆਰੇ ਤੋਂ ਬਾਅਦ 2 ਕੁ ਕਿਲੋਮੀਟਰ ਤੇ ਆਹ ਗੁਰਦੁਆਰਾ, ਗੁਰਦੁਆਰਾ ਮਾਤਾ ਜੀਤ ਕੌਰ ਜੀ। ਲੈ ਇੱਥੇ ਬਾਈ ਉਹ ਹੈਗਾ ਕਮਰੇ ਤਾਂ, ਜੇ ਬੰਦੇ ਨੇ ਰਹਿਣਾ ਹੀ ਹੋਵੇ।
ਬਹੁਤ ਵਧੀਆ ਗੁਰਦੁਆਰਾ ਹੈ, ਆਨੰਦਮਈ।
ਆਪਾਂ ਪਹੁੰਚ ਗਏ ਜੀ ਹੁਣ ਮਾਤਾ ਸਾਹਿਬ ਦੇਵਾ ਗੁਰਦੁਆਰੇ। ਬਹੁਤ ਵੱਡਾ ਗੁਰੂ ਘਰ ਆ ਇਹ। ਇੱਥੇ ਵੀ ਕਮਰੇ ਮਿਲ ਜਾਂਦੇ ਜੇ ਉੱਧਰ ਨਾ ਮਿਲਣ, ਇਕੱਠ ਹੋਵੇ ਵੱਧ। ਇੱਥੋਂ ਦਰਬਾਰ ਸਾਹਿਬ ਹੈਗਾ 4 ਕਿਲੋਮੀਟਰ, 4 ਕਿਲੋਮੀਟਰ ਤੇ 4 ਕਿਲੋਮੀਟਰ।
ਹਾਂ, ਜਿਵੇਂ ਇੱਧਰ ਬਲਾਂਡਾ ਇਹ ਟਰਾਲੀ ਟਰੂਲੀ ਵਾਲਿਆਂ ਨੇ ਪੈਣਾ।
ਟਰਾਲੀ 'ਚ ਲਾ ਕੇ ਇੱਥੇ ਵਧੀਆ, ਇੱਥੇ ਵੀ ਨਜ਼ਾਰਾ, ਦਰਖਤ ਵੀ ਬਹੁਤ ਆ ਛਾਂ ਛੂੰ।
ਆ ਵੀ ਆਹ ਕਮਰੇ ਆ ਸਾਰੇ ਇੱਧਰ।
ਇੱਧਰ ਕਮਰੇ ਆ।
ਇੱਥੇ ਹੀ ਰਹਿਣ ਲੱਗ ਜਾਵੇ ਤੈਨੂੰ ਪੀਣਾ।
ਇੱਥੇ ਵੀ ਦੋ ਨਿਸ਼ਾਨ ਸਾਹਿਬ ਆ ਮਾਤਾ ਸਾਹਿਬ ਕੌਰ ਗੁਰਦੁਆਰੇ ਵੀ।
ਇਹ ਨੀਲੇ ਨੀਲੇ ਨਿਸ਼ਾਨ ਸਾਹਿਬ ਇਹਦੇ।
ਹੈਗੇ ਆ ਪਰ ਨੀਲੇ।
Turn right, then you will arrive at your destination.
ਨਹੀਂ ਤਾਂ ਜ਼ਿਆਦਾਤਰ ਛੇਵੇਂ ਗੁਰੂ ਜਿੱਥੇ ਆਏ ਹੁੰਦੇ ਉੱਥੇ ਹੀ ਹੁੰਦੇ ਆ। ਵੱਡੀਆਂ ਬੱਸਾਂ ਵਾਲੇ ਇੱਥੇ ਹੀ ਲੈ ਕੇ ਆਏ ਆ। ਛਾਵੇਂ ਗੱਡੀ ਲਾ ਜੈਲੋ ਦੇ ਨਾਲ ਉਰਲੇ ਪਾਸੇ।
ਉਹਨੇ ਲਾ ਦੀ ਨਹੀਂ ਤਾਂ ਉਰਲੇ ਪਾਸੇ
ਇੱਥੇ।
ਇੱਥੇ ਆ ਗਿਆ ਬੱਸ ਦੇ ਬਰਾਬਰ। ਆ ਬੰਦੇ ਨੇ ਜਾਣਾ ਕਿ ਲਾਉਂਦਾ ਵਾ ਗੱਡੀ।
ਇੱਧਰ ਲਾਉਂਦਾ। ਗੱਡੀ ਲਾਤੀ ਛਾਵੇਂ।
ਨਹੀਂ ਮਾਰ ਗਿਆ।
ਚਲੋ ਵੀ। ਉਹ ਚੱਲਿਆ ਮੈਸੀ ਛੋਟਾ ਨਿੱਕਾ ਜਿਹਾ ਰੂਟਾਵੇਟਰ ਪਾ ਕੇ। ਹਾਂਜੀ ਹਾਂਜੀ। ਗੁਰਦੁਆਰਾ ਬਹੁਤ ਵੱਡਾ ਗੁਰਦੁਆਰਾ ਮਾਤਾ ਸਾਹਿਬ ਕੌਰ ਵੀ ਗੋਦਾਵਰੀ ਨਦੀ ਦੇ ਉੱਤੇ ਹੀ ਆ, ਜਿੱਦਾਂ ਕਿ ਆਪਣਾ ਲੰਗਰ ਸਾਹਿਬ ਗੁਰਦੁਆਰਾ ਆ, ਇੱਥੇ ਵੀ ਗੋਦਾਵਰੀ ਨਦੀ ਨਾਲ ਦੀ ਜਾਂਦੀ ਆ। ਦੇਖੋ ਕਿੰਨਾ ਸੋਹਣਾ ਲੱਗਦਾ। ਆ ਜਾਓ ਓਏ, ਹੈਲੋ ਅੜੀ ਆ ਜਾਓ। ਉਹ ਦੇਖੋ ਕਿੰਨੀ ਦੂਰ ਤੱਕ ਜਾਂਦੀ ਆ।
ये देखो पापा, चलो ना पानी देखेंगे।
ਇੱਥੋਂ 4 ਕਿਲੋਮੀਟਰ ਤੇ ਹੀ ਆ ਆਪਣਾ ਗੁਰਦੁਆਰਾ ਨੰਦੇੜ ਸਾਹਿਬ। ਇੱਧਰ ਆ ਕੇ ਮੈਨੂੰ ਲੱਗਦਾ ਲੰਗਰ ਹਾਲ ਸ਼ਾਇਦ। ਗੁਰਦੁਆਰਾ ਬਹੁਤ ਵੱਡਾ ਹੈ।
ਜਦੋਂ ਮਾਤਾ ਸਾਹਿਬ ਕੌਰ ਦੇ ਗੁਰਦੁਆਰੇ ਆਉਂਦੇ ਆ, ਦਰਸ਼ਨ ਕਰਦੇ ਆ, ਤੇ ਇੱਥੇ ਸ਼ਰਧਾਈ ਜ਼ਰੂਰ ਪੀ ਕੇ ਜਾਇਆ ਕਰੋ, ਬਹੁਤ ਸਵਾਦ ਆ। ਆਪਦੀ ਦੇਗ ਸ਼ਰਧਾਈ ਛਕੋ ਜੀ। ਲੰਗਰ ਹਾਲ ਦੇ ਨਾਲ ਆ ਸ਼ਰਧਾਈ ਦਾ ਲੰਗਰ ਚੱਲਦਾ, ਜ਼ਰੂਰ ਛਕਿਆ ਕਰੋ। ਇਹ ਹੈ ਜੀ ਗੁਰਦੁਆਰਾ ਹੀਰਾ ਘਾਟ ਸਾਹਿਬ। ਇਹ ਗੁਰਦੁਆਰੇ ਦਾ ਇਤਿਹਾਸ ਹੈ। ਇੱਥੇ ਇੱਕ ਬਹਾਦਰ ਸ਼ਾਹ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਹੀਰਾ ਭੇਟ ਕੀਤਾ ਸੀ ਤੇ ਗੁਰੂ ਜੀ ਨੇ ਹੀਰਾ ਗੋਦਾਵਰੀ ਵਿੱਚ ਜਿਵੇਂ ਸੁੱਟ ਦਿੱਤਾ ਜਾਂ ਲਾ ਲਓ ਕਿ ਉੱਧਰ ਨੂੰ ਸੁੱਟਤਾ ਜਾਂ ਰੋੜਤਾ। ਫਿਰ ਉਹ ਤੋਂ ਬਾਅਦ ਗੁਰੂ ਜੀ ਨੇ, ਬਹਾਦਰ ਸ਼ਾਹ ਨੇ ਪੁੱਛਿਆ ਬਈ ਇਹ ਤੁਸੀਂ ਗੁਰੂ ਜੀ ਕਾਹਤੋਂ ਵੀ ਐਵੇਂ ਕੀਤਾ? ਗੁਰੂ ਜੀ ਨੇ ਕਿਹਾ ਵੀ ਮੈਂ ਇਹ ਆਪਦੇ ਖਜ਼ਾਨੇ ਵਿੱਚ ਰੱਖ ਲਿਆ। ਤਾਂ ਗੁਰੂ ਜੀ ਨੇ ਉਹਨਾਂ ਨੂੰ ਕਿਹਾ, ਬਹਾਦਰ ਸ਼ਾਹ ਨੂੰ, ਕਿ ਬਈ ਗੋਦਾਵਰੀ ਨਦੀ ਵਿੱਚੋਂ ਆਪਦਾ ਹੀਰਾ ਪਛਾਣ ਕੇ ਚੱਕ ਲਿਆ। ਜਦੋਂ ਬਹਾਦਰ ਸ਼ਾਹ ਚੱਕਣ ਗਿਆ ਤਾਂ ਇਹ ਨਦੀ ਸੀ ਉਹ ਗੋਦਾਵਰੀ ਜਿਹੜੀ ਆ ਮਗਰ ਆ। ਜਦੋਂ ਚੱਕਣ ਗਿਆ ਤਾਂ ਉਹਦੇ ਦੋਵੇਂ ਹੱਥ ਹੀਰੇ ਨਾਲ ਭਰ ਗਏ। ਗੁਰੂ ਜੀ ਨੇ ਕਿਹਾ ਵੀ ਆਪਦਾ ਹੀਰਾ ਪਛਾਣ ਕੇ ਲੈ ਲਾ। ਤੇ ਬਾਅਦ 'ਚ ਪਤਾ ਲੱਗਿਆ ਉਹਨੂੰ ਬਹਾਦਰ ਸ਼ਾਹ ਨੂੰ ਕਿ ਗੁਰੂ ਜੀ ਤਾਂ ਆਪ ਜਾਣੀ ਜਾਣ। ਬਹਾਦਰ ਸ਼ਾਹ ਦਾ ਹੰਕਾਰ ਟੁੱਟਿਆ ਸੀ, ਤਾਂ ਕਰਕੇ ਇਹ ਗੁਰਦੁਆਰੇ ਦਾ ਨਾਂ ਹੀਰਾ ਸਾਹਿਬ ਪਿਆ। ਤੇ ਉਹ ਬਹਾਦਰ ਸ਼ਾਹ ਗੁਰੂ ਜੀ ਦੇ ਪੈਰੀਂ ਆ ਕੇ ਕਹਿਣ ਲੱਗ ਗਿਆ ਵੀ ਤੁਸੀਂ ਜਾਣੀ ਜਾਣ। ਬਾਕੀ ਮੂਹਰੇ ਇਤਿਹਾਸ ਦੀ ਫੋਟੋ ਪਾਈ ਹੋਈ ਆ, ਇਹਨੂੰ ਪੌਜ਼ ਕਰਕੇ ਪੜ੍ਹ ਲਿਓ। ਇਹ ਆ ਗਏ ਜੀ ਆਪਾਂ ਗੁਰਦੁਆਰਾ ਲੋਹ ਸਾਹਿਬ। ਆਹ ਇਹਦਾ ਇਤਿਹਾਸ ਆ, ਪੜ੍ਹ ਲਿਓ ਪੌਜ਼ ਕਰਕੇ। ਇਹ ਹੈਗਾ ਜੀ ਮਾਤਾ ਭਾਗ ਕੌਰ ਦਾ, ਮਾਤਾ ਭਾਗ ਕੌਰ ਜੀ ਦਾ। ਇਹਦਾ ਇਤਿਹਾਸ ਕਿਸੇ ਨੂੰ ਪਤਾ ਤੁਹਾਨੂੰ? ਉਹ ਲਿਖਿਆ ਤਾਂ ਹੋਇਆ, ਮੈਂ ਪੜ੍ਹਿਆ ਨਹੀਂ ਪਰ। ਬੰਦ ਕਰਤਾ। ਹਾਂਜੀ, ਇਹ ਗੁਰਦੁਆਰਾ ਮਾਲ ਟੇਕੜੀ ਸਾਹਿਬ, ਇਹਦਾ ਇਤਿਹਾਸ ਪੜ੍ਹ ਲਿਓ ਪੌਜ਼ ਕਰਕੇ। ਇਹਦਾ ਇਤਿਹਾਸ ਹੈ ਗੁਰਦੁਆਰੇ ਦਾ, ਤੁਸੀਂ ਪੜ੍ਹ ਲਿਓ ਪੌਜ਼ ਕਰਕੇ। ਇਤਿਹਾਸ ਪਾਇਆ ਹੋਇਆ ਵਾ ਜਿੱਥੇ ਇਤਿਹਾਸ ਲਿਖਿਆ ਹੁੰਦਾ ਵਾ ਗੁਰਦੁਆਰੇ। ਇਹ ਹੈ ਜੀ ਗੁਰਦੁਆਰਾ ਮਾਲ ਟੇਕੜੀ ਸਾਹਿਬ।
ਗੁਰਦੁਆਰਾ ਗੁਰੂ ਕੀ ਬਾਗ ਦਾ ਬਾਗ ਬਹੁਤ ਸੋਹਣਾ। ਇੱਥੇ ਬਹੁਤ ਫੁੱਲ ਬੂਟੇ ਲਾਏ ਹੋਏ ਆ। ਤੇ ਇੱਥੇ ਨਾ ਰਾਤ ਨੂੰ ਉਹ ਉੱਥੇ ਪਾਣੀ ਦੇ ਬਾਛੜਾਂ ਤਾਂ ਨੂੰ ਜਾਂਦੀਆਂ ਨੇ ਤੇ ਉਹ ਲਾਈਟਾਂ ਪੈਂਦੀਆਂ ਤੇ ਮੂਵੀ ਜਿਵੇਂ ਚੱਲਦੀ ਆ, ਗਾਣੇ ਚੱਲ, ਜਿਵੇਂ ਬਾਬਿਆਂ ਦੇ ਗਾਣੇ ਚੱਲਦੇ ਹੁੰਦੇ ਆ। ਬਹੁਤ ਸੋਹਣਾ ਦੇਖਣ ਵਾਲਾ ਰਾਤ ਨੂੰ। ਆ ਕਿਸੇ ਨੇ ਟੂਟੀ ਖੁੱਲ੍ਹੀ ਛੱਡੀ ਪਈ ਆ, ਬੰਦ ਹੋਊ ਕਿ ਨਹੀਂ? ਓਹੋ, ਬੰਦ ਹੀ ਨਹੀਂ ਹੁੰਦੀ। ਚਲ ਹੋ ਗਈ, ਹੋ ਗਈ। ਦੇਖੋ ਕਿੰਨੀ ਵਧੀਆ ਗਰੀਨਰੀ ਆ। ਆ ਜਾ ਆਪਾਂ ਉੱਥੇ ਫੋਟੋ ਕਲਿੱਕ ਕਰਦੇ ਆ ਨੀ। ਗੁਰਦੁਆਰਾ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ। ਉਹ ਬਾਬਾ ਜੀ ਅੱਜ ਝੋਲਾ ਸਾਹਿਬ ਚੇਂਜ ਕਰਨ ਲੱਗੇ ਹੋਏ ਆ ਨਿਸ਼ਾਨ ਸਾਹਿਬ ਦਾ। ਫਿਰ ਇੱਧਰ ਵੀ ਕੀਤਾ, ਫਿਰ ਹੁਣ ਇੱਧਰ। ਬਹੁਤ ਸੰਗਤ ਆਈ ਹੋਈ ਐ ਐਤਕੀ, ਬਹੁਤ ਜ਼ਿਆਦਾ। ਇਕੱਠ ਹੀ ਇਕੱਠ, ਇਕੱਠ ਹੀ ਇਕੱਠ।